ਜੀ ਬੱਚਿਓ, ਅੱਜ ਅਸੀਂ ਊੜਾ ਐੜਾ ਪੜਾਂਗੇ, ਨਾਲੇ ਅਸੀਂ ਨਾਲ ਨਾਲ ਪਿਕਚਰ ਵੀ ਦੇਖਾਂਗੇ। ਜਿਹੜਾ ਵੀ ਅਸੀਂ ਅੱਖਰ ਅੱਜ ਪੜਾਂਗੇ, ਨਾਲ ਉਹਦੀ ਪਿਕਚਰ ਵੀ ਦੇਖਾਂਗੇ ਤੇ ਤੁਸੀਂ ਸਾਰਿਆਂ ਨੇ ਪਿਕਚਰ ਨੂੰ ਵੀ ਪਛਾਣਨਾ ਆ। ਚਲੋ ਫਿਰ ਸਟਾਰਟ ਕਰਦੇ ਹਾਂ ਆਪਾਂ। ਆਜੋ ਸਾਰੇ। ਊੜਾ ਊਠ। ਦੇਖਿਆ ਬੱਚਿਓ, ਊਠ ਕਿਸ ਤਰ੍ਹਾਂ ਦਾ ਹੁੰਦਾ ਹੈ? ਹੁਣ ਆਪਾਂ ਅੱਗੇ ਚੱਲਦੇ ਹਾਂ। ਐੜਾ ਕੀ ਹੈ ਬੱਚਿਓ? ਅਨਾਰ, ਜਿਹੜਾ ਅਸੀਂ ਘਰ ਵਿੱਚ ਖਾਂਦੇ ਹਾਂ। ਹੁਣ ਆ ਗਿਆ ਅਗਲਾ ਅੱਖਰ, ਨਾਲ ਉਹਦੀ ਪਿਕਚਰ ਵੀ ਆ ਗਈ ਆ। ਕਿਹੜਾ ਅੱਖਰ ਹੈ ਹੁਣ? ਈੜੀ ਇੰਜਣ। ਅਗਲਾ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਆ, ਤੁਸੀਂ ਸਾਰੇ ਖਾਂਦੇ ਆ, ਸੱਸਾ ਸੇਬ। ਹਾਂ, ਹਾਹਾ ਹਾਥੀ। ਸਾਰੇ ਬੱਚਿਆਂ ਨੂੰ ਬਹੁਤ ਵਧੀਆ ਲੱਗਦਾ। ਕਿਹਨੇ ਕਿਹਨੇ ਦੇਖਿਆ ਇਹ? ਸਾਰਿਆਂ ਨੇ ਦੇਖਿਆ? ਚਲੋ ਠੀਕ ਆ। ਹੁਣ ਅਸੀਂ ਅੱਗੇ ਚੱਲਦੇ ਹਾਂ। ਕੱਕਾ ਕਬੂਤਰ, ਇਹ ਸਾਰੇ ਬੱਚਿਆਂ ਨੇ ਦੇਖਿਆ ਹੈ ਨਾ? ਹਾਂਜੀ, ਅੱਗੇ ਚੱਲਦੇ ਹਾਂ ਆਪਾਂ। ਖੱਖਾ ਖੋਤਾ। ਗੱਗਾ ਗਾਂ। ਕਿਹਦੇ ਕਿਹਦੇ ਘਰ ਬੱਚਿਓ ਗਾਂ ਆ?
ਕਰ ਦਵਾਂ ਕਿੱਦਾਂ?
ਕਿਹਦੇ ਕਿਹਦੇ ਘਰ ਬੱਚਿਓ ਗਾਂ ਆ? ਸਾਰੇ ਮੈਨੂੰ ਕਮੈਂਟ ਕਰਕੇ ਦੱਸੋ। ਘੱਗਾ ਘਰ। ਘਰ ਆਪਾਂ ਸਾਰਿਆਂ ਕੋਲ ਆ, ਅਸੀਂ ਘਰ ਵਿੱਚ ਰਹਿੰਦੇ ਆ। ਅੰਗਾ ਖਾਲੀ। ਦੇਖੋ, ਅੰਗਾ ਜਿਹੜਾ ਕੀ ਹੈਗਾ ਆ? ਖਾਲੀ। ਹੁਣ ਆਪਾਂ ਅੱਗੇ ਚੱਲਦੇ ਆ।